ਮੇਰੀ ਸ਼ੁਰੂਆਤ ਇੱਥੋਂ ਇੰਡੀਆ ਤੋਂ ਮੈਂ 68 'ਚ ਗਿਆ। ਇਸ ਤੋਂ ਪਹਿਲਾਂ ਮੇਰੇ ਗ੍ਰੈਂਡਫਾਦਰ ਨੂੰ 50 ਏਕੜ ਜ਼ਮੀਨ ਕਿੰਗ ਜਾਰਜ ਨੇ ਦਿੱਤੀ ਸੀ ਪਾਕਿਸਤਾਨ 'ਚ 1920-30 'ਚ। ਉਹਨਾਂ ਦੀ ਡੈਥ ਤੋਂ ਬਾਅਦ ਮੁਲਕ ਆਜ਼ਾਦ ਹੋ ਗਿਆ 1947 'ਚ, ਤੇ ਸਾਨੂੰ ਸਿਰਫ 10 ਏਕੜ ਜ਼ਮੀਨ ਮਿਲੀ। ਤੇ ਉਹ ਵੇਚ-ਵੇਚ ਕੇ, ਅੱਠ ਅਸੀਂ ਭੈਣ ਭਰਾ ਸਾਂ, ਪੰਜ ਮੇਰੀਆਂ ਭੈਣਾਂ, ਤਿੰਨ ਭਾਈ, ਤੇ ਕਾਫੀ ਮੁਸ਼ਕਲਾਤ ਆ ਗਈ। 1960 'ਚ ਘਰ 'ਚ ਦੋ ਸੇਰ ਆਟਾ ਵੀ ਹੈ ਨਹੀਂ ਸੀ, ਸਭ ਕੁਝ ਖਤਮ ਹੋ ਗਿਆ। ਤੇ ਕੋਈ ਬੰਦੇ ਗੱਲਾਂ ਕਰ ਰਹੇ ਸਨ ਖੜ੍ਹੇ ਕਿ ਲੜਕੀਆਂ ਦੀ ਦੁਰਦਸ਼ਾ ਹੋਏਗੀ, ਬੁੱਢਿਆਂ ਨਾਲ ਵਿਆਹ ਹੋਣਗੇ। ਉਹ ਮੈਂ ਗੱਲ ਸੁਣ ਲਈ। ਉਦੋਂ ਮੇਰੀ ਉਮਰ 15.5 ਸਾਲ ਦੀ ਸੀ। ਤੇ ਮੈਂ ਪ੍ਰਾਰਥਨਾ ਕੀਤੀ ਮਹਾਰਾਜ ਅੱਗੇ ਕਿ ਮੇਰੀਆਂ ਭੈਣਾਂ ਨਾਲ ਨਾ ਕੋਈ ਹੋਵੇ, ਪਰ ਮੈਨੂੰ ਵੇਖ। ਫਿਰ ਜੌਬ ਲੱਗੀ ਮੈਨੂੰ 100 ਰੁਪਏ ਦੀ ਕੋਲ ਮਾਈਨਿੰਗ 'ਚ। ਉੱਥੇ ਫਿਰ ਮੈਂ 75 ਰੁਪਏ ਘਰ ਭੇਜਦਾ ਸਾਂ, 25 ਰੁਪਏ 'ਚ ਗੁਜ਼ਾਰਾ ਕਰਦਾ ਸਾਂ। ਤੇ ਉਹਦੇ ਵਿੱਚੋਂ ਵੀ ਰੋਟੀ ਦਾ ਖਰਚਾ 30 ਰੁਪਏ ਆਇਆ ਤੇ ਮੈਂ ਬੜੇ ਪਰੇਸ਼ਾਨ ਹੋਇਆ ਵੀ ਹੁਣ ਘਰ 'ਚ ਪੈਸੇ ਕਿਸ ਤਰ੍ਹਾਂ ਕਰਾਂ, 5 ਰੁਪਏ ਘੱਟ ਭੇਜਾਂ, ਨਹੀਂ, ਗੁਜ਼ਾਰਾ ਨਹੀਂ। ਫਿਰ ਮੈਂ 5 ਰੁਪਏ ਪੁੱਛਿਆ ਤਾਂ ਕਹਿੰਦੇ ਇੱਕ ਵੇਲੇ ਰੋਟੀ ਖਾਓਗੇ ਤਾਂ ਅੱਧੀ ਹਾਜ਼ਰੀ ਲੱਗੇਗੀ। ਫਿਰ ਮੈਂ 10 ਟਾਈਮ ਮਹੀਨੇ 'ਚ ਇਸ ਤਰ੍ਹਾਂ ਕਰਕੇ 5 ਰੁਪਏ ਪੂਰੇ ਕਰਨੇ। ਫਿਰ ਉਸ ਤੋਂ ਸਾਬਣ ਕਿੱਥੋਂ ਆਵੇ, ਕੋਲੇ ਮਾਨੇ ਥੱਲੇ ਜਾਣਾ। 16 ਸਾਲ 3 ਮਹੀਨੇ ਦੀ ਉਮਰ ਹੋ ਗਈ। ਤੇ ਫਿਰ ਮੈਨੂੰ ਇਹ ਪਤਾ ਲੱਗਾ ਵੀ ਹੁਣ ਸਾਬਣ ਕਿੱਥੋਂ ਆਏਗਾ। ਫਿਰ ਸਾਨੂੰ 24 ਟੂ ਡਜ਼ਨ ਸੈੱਲ ਮਿਲਦੇ ਸਨ ਬੈਟਰੀ ਦੇ ਥੱਲੇ ਅੰਡਰਗਰਾਊਂਡ ਜਾਣਾ। ਉਹਨਾਂ 'ਚੋਂ ਫਿਰ ਮੈਂ ਕੀ ਕਰਨਾ, ਇੱਕ ਖੋਖੇ ਦੇ ਉੱਤੇ 12 ਸੈੱਲ ਵੇਚ ਦੇਣੇ ਤੇ ਇੱਕ ਟਿੱਕੀ ਸਾਬਣ ਦੀ ਲੈ ਲੈਣੀ। ਉਹਦੇ ਨਾਲ ਮੈਂ ਥੱਲੇ ਚਲਾ ਲੈਣੀ, ਬੁਝਾ ਲੈਣੀ। ਇੱਕ ਦਿਨ ਮੈਂ ਡਿੱਗਿਆ, ਮੈਨੂੰ ਯਾਦ ਹੈ ਕਿ ਮੇਰੇ ਇੱਥੇ ਟੈਸਟੀਕਲ 'ਚ ਇੱਕ ਮੇਖ ਖੁੱਭੀ ਤੇ ਮੇਰਾ ਖੂਨ ਬਹੁਤ ਗਿਆ। 10 ਦਿਨ ਮੈਂ ਹਸਪੀਟਲ ਰਿਹਾ। ਉਸ ਤੋਂ ਬਾਅਦ ਵਾਪਸ ਆਇਆ। ਫਿਰ ਕੰਪਨੀ ਦਾ ਮਾਲਕ ਬੜਾ ਕਰੂਲ ਸੀ, ਉਹਨੇ ਫਿਰ ਮੈਨੂੰ ਸੱਦਿਆ ਦਫ਼ਤਰ 'ਚ ਕੱਢਣ ਵਾਸਤੇ ਕੰਮ ਤੋਂ, ਤੇ ਉਹ ਕੋਈ ਰੀਜ਼ਨ ਦੱਸ ਨਹੀਂ ਸੀ ਰਿਹਾ। ਤੇ ਫਿਰ ਮੈਂ ਰੋਣਾ ਪਿੱਟਾ ਕਰਕੇ ਤੇ ਲਕੀਰਾਂ ਨੱਕ ਨਾਲ ਕੱਢਣੀਆਂ ਸ਼ੁਰੂ ਕਰਤੀਆਂ, ਉਹਦੇ ਵਿੱਚੋਂ ਮੇਰਾ ਖੂਨ ਆਇਆ। ਉਸ ਤੋਂ ਬਾਅਦ ਉਹਨੇ ਮੈਨੂੰ ਦੱਸਿਆ ਵੀ ਤੈਨੂੰ ਮੈਂ ਇਸ ਕਰਕੇ ਕੱਢ ਰਿਹਾ, ਜਿਸ ਬੰਦੇ ਨੇ ਤੈਨੂੰ ਕੰਮ ਤੇ ਲਵਾਇਆ ਉਹ ਮੇਰਾ ਕਜ਼ਨ ਹੈ, ਉਹਦਾ ਉਹ ਕੋਈ ਉਹਦਾ ਝਗੜਾ ਹੋਏਗਾ, ਉਹ ਮੇਰਾ ਕਸੂਰ ਸੀ। ਫਿਰ ਮਿੰਨਤਾਂ ਤਰਲੇ ਕਰਕੇ ਅਖੀਰ ਤੇ ਉਹਨੇ ਮੈਨੂੰ ਕਿਹਾ ਕਿ ਮੈਂ ਇੱਕ ਸ਼ਰਤ ਤੇ ਤੈਨੂੰ ਛੱਡ ਸਕਦਾ, ਅਗਰ ਤੂੰ ਉਸ ਮੇਰੇ ਕਜ਼ਨ ਨੂੰ ਨਹੀਂ ਬੁਲਾਏਗਾ। ਮੈਂ ਕਿਹਾ ਜੀ ਸਤ ਬਚਨ। ਮੈਂ ਹਮੇਸ਼ਾ ਇਹ ਕਹਿੰਦਾ, ਗੁਰੂ ਮਹਾਰਾਜ ਦੇ ਘਰ ਵਿੱਚ 1 ਮਿੰਟ ਦੇ ਵਿੱਚ ਬਹੁਤ ਹੈ, 30 ਸੈਕਿੰਡ ਤੁਹਾਡੀ ਲਾਈਫ ਚੇਂਜ ਹੋ ਜਾਂਦੀ ਹੈ।
ਜਦੋਂ ਮੈਂ ਨੱਕ ਨਾਲ ਲਕੀਰਾਂ ਕੱਢ ਕੇ ਉਹਨੇ ਮੈਨੂੰ ਮੁਆਫ਼ ਕਰਤਾ, ਬਾਹਰ ਨਿਕਲਣ ਲੱਗਾ, ਮੇਰੇ ਮਨ 'ਚ ਸੀ ਖੋਖੇ ਤੋਂ ਕੋਈ ਸੀਰਨੀ ਲੈ ਕੇ ਤੇ ਪਾਣੀ ਪੀ ਕੇ ਸੋਵਾਂਗਾ, ਰੋਟੀ ਰਾਤ ਨੂੰ ਤੇ ਮਿਲੇਗੀ। ਪਰ ਮਹਾਰਾਜ ਨੂੰ ਇਹ ਮਨਜ਼ੂਰ ਨਹੀਂ ਸੀ। ਹੁਣ ਤੁਸੀਂ ਪੁੱਛਿਆ ਕਿਵੇਂ ਗਏ, ਤੇ ਉਸ ਤੋਂ ਬਾਅਦ ਜਦੋਂ ਮੈਂ ਬੂਹਾ ਖੋਲ੍ਹਿਆ ਦਫ਼ਤਰ ਦਾ, ਤੇ ਬਾਹਰ ਇੱਕ ਸਰਦਾਰ ਜੀ, ਜੈਸੇ ਬਾਲਾ ਸਾਹਿਬ ਮੇਰੇ ਨਾਲ ਆਏ ਨੇ, ਇਹਨਾਂ ਵਰਗਾ ਸਰਦਾਰ ਜੀ ਸਰਵੇਅਰ ਖੜ੍ਹਾ। ਉਹਨੇ ਕਿਤੇ ਵੇਖ ਲਿਆ ਮੇਰਾ ਖੂਨ ਨਿਕਲਦਾ। ਉਹ ਕਹਿੰਦਾ, "ਕੀ ਹੋਇਆ?" ਮੈਂ ਕਿਹਾ, "ਕੁਛ ਨਹੀਂ।" ਕਿਉਂਕਿ ਸਾਡੇ ਖਾਨਦਾਨ ਅੱਛਾ ਸੀ, ਸਭ ਕੁਝ, ਮੈਂ ਆਈਸੋਲੇਟ ਰਹਿੰਦਾ ਸਾਂ। ਉਸਨੇ ਇੱਕ ਝਾੜੀ ਜਿਹੇ ਦੇ ਜੰਗਲ ਦੇ ਲਾਗੇ, ਜੰਗਲ ਸੀ ਸਾਰਾ, ਤੰਬੂਆਂ 'ਚ ਰਹਿੰਦੇ ਸਾਂ। ਉਹ ਕਹਿੰਦਾ ਵੀ ਦੱਸ ਕੀ ਗੱਲ ਹੈ, ਸੱਚ ਦੱਸ ਐਜ਼ ਏ ਭਰਾ। ਮੈਂ ਇਮੋਸ਼ਨਲ ਸੀ ਤੇ ਸਾਰੀ ਕਹਾਣੀ ਦੱਸ ਛੱਡੀ। ਉਹਨੇ ਬੜਾ ਵੱਡਾ ਹੋਕਾ ਲਿਆ, ਕਹਿੰਦਾ ਵੀ ਤੇਰਾ ਬਕਸਾ ਕਿੱਥੇ ਵੇ? ਮੈਂ ਕਿਹਾ, ਉਹ ਤੰਬੂ 'ਚ ਪਿਆ ਵੇ। 500 ਗਜ ਮੇਰੇ ਨਾਲ ਚੱਲਿਆ, ਉਹ ਚੁੱਕ ਕੇ ਆਪਣੇ ਕੋਲ ਡੇਢ ਕਮਰੇ ਦਾ ਘਰ ਸੀ ਛੋਟਾ, ਸਰਵੇਅਰ ਸੀ, ਉੱਥੇ ਲਿਜਾ ਕੇ ਰੋਟੀ ਖਵਾਈ, 300 ਰੁਪਇਆ ਘਰ ਭੇਜਿਆ, ਧਰਮ ਦੇ ਭਰਾ ਬਣ ਗਏ। ਉਹਦੇ ਨਾਲ ਮੈਂ 7 ਸਾਲ ਰਿਹਾ। 7 ਸਾਲ ਤੋਂ ਬਾਅਦ ਮੇਰੀ ਉਮਰ ਹੋ ਗਈ 23 ਸਾਲ। ਉਸ ਬੰਦੇ ਨੇ ਫਿਰ ਮੈਨੂੰ ਆਪਣੇ ਰਿਸ਼ਤੇਦਾਰ ਦੀ, ਭਣੋਈਏ ਦੀ ਭੈਣ ਨਾਲ ਮੇਰਾ ਰਿਸ਼ਤਾ ਕਰਤਾ ਤੇ ਮੈਂ ਮਾਰਚ 68 'ਚ ਇੰਗਲੈਂਡ ਆ ਗਿਆ। ਇੱਥੇ ਆ ਕੇ ਸਾਰੇ ਕੀਤੇ ਕੰਮਕਾਰ ਹੋਏ, ਚਲੋ ਹਰ ਇੱਕ ਨੇ ਸਟਰਗਲ ਕੀਤੀ। ਉਸ ਤੋਂ ਬਾਅਦ ਫਿਰ ਮੇਰੀਆਂ ਭੈਣਾਂ ਕੱਲੀ ਕੱਲੀ ਲਿਆ ਕੇ ਮੈਂ ਵਿਆਹੀਆਂ ਤੇ ਕੁਛ ਘਰ ਤੇ ਖੁਸ਼ਹਾਲੀ ਆਈ। ਇਸ ਤਰ੍ਹਾਂ ਕਰਕੇ ਮੈਂ ਇੰਗਲੈਂਡ 'ਚ ਗਿਆ, ਉੱਥੇ ਕੰਮਕਾਰ ਸ਼ੁਰੂ ਕੀਤੇ। ਦੇਖ ਮੇਰਾ ਸ਼ੁਰੂਆਤ ਹੈ। ਜਿੰਨੇ ਵੀ ਯੰਗਸਟਰ ਮੁੰਡੇ ਜਾਂਦੇ ਨੇ, ਪੰਜਾਬ ਤੋਂ ਆਉਂਦੇ ਨੇ, ਸਾਰਿਆਂ ਨੂੰ ਮੇਰੀ ਇਹੀ ਐਡਵਾਈਸ ਹੁੰਦੀ ਹੈ ਔਰ ਉਹਨਾਂ ਨਾਲ ਮੈਂ ਸਹਿਯੋਗ ਵੀ ਦਿੰਦਾ। ਉਹਨਾਂ ਦੇ ਨਾਲ ਕਿਸੇ ਕਿਸਮ ਦੀ ਵੀ ਹੋਵੇ, ਮੈਂ ਰਾਤ ਦਿਨ ਉਹਨਾਂ ਦੇ ਨਾਲ, ਕਿਸੇ ਦਾ ਕਿਸੇ ਤਰ੍ਹਾਂ ਦਾ ਕੰਮ ਹੋਵੇ, ਉਹਨੂੰ ਕੋਈ ਅਸਿਸਟੈਂਸ ਦੀ ਲੋੜ ਹੋਵੇ, ਮੈਂ ਕਰਦਾ। ਤੇ ਹਮੇਸ਼ਾ ਮੈਂ ਆਪਣੇ ਯੰਗਸਟਰਾਂ ਨੂੰ, ਖਾਸ ਕਰ ਪੰਜਾਬੀ ਨੂੰ ਇਹ ਕਹਿਣਾ ਕਿ ਤੁਸੀਂ ਆਪਣਾ ਪਿੱਛਾ ਦੇਖੋ, ਆਪਣੇ ਘਰ, ਆਪਣੇ ਖਾਨਦਾਨ ਨੂੰ ਰਿਅਲਾਈਜ਼ ਕਰੋ, ਕਿੱਥੋਂ ਤੁਸੀਂ, ਕਿਹੜੇ ਰੂਟਸ ਤੁਹਾਡੇ ਨੇ, ਤੇ ਇਸ ਕਰਕੇ ਤੁਸੀਂ ਆਪਣਾ ਫਾਲਤੂ ਟਾਈਮ ਐਸ਼ ਵਿੱਚ ਨਾ ਗੁਜ਼ਾਰੋ, ਆਪਣੇ ਘਰ ਨੂੰ, ਪਰਿਵਾਰ ਨੂੰ ਆਪਣਾ ਲੁੱਕ ਆਫਟਰ ਕਰੋ। ਇਹ ਮੇਰੀ ਐਡਵਾਈਸ ਹੁੰਦੀ ਹੈ, ਮੈਂ ਹੈਲਪ ਵੀ ਕਰਦਾ। ਦੇਖੋ ਜੀ, ਕਹਿੰਦੇ ਹਨ ਸਿਆਣੇ, "Charity begins at home." ਸਾਡਾ ਇਹ ਪੰਜਾਬ ਹੈ, ਸਾਡੀ ਇਹ ਧਰਤੀ ਹੈ। ਉੱਥੇ ਜਾ ਕੇ ਜ਼ਮੀਨਾਂ ਵੇਚ ਕੇ ਜਾ ਕੇ, ਉੱਥੇ ਜਾ ਕੇ ਇਹੋ ਜਿਹੇ ਖਰਾਬ ਹੋਣ ਦੀ ਗੱਲ ਹੈਗੀ ਹੈ। ਇੱਥੇ ਹੀ ਸਭ ਕੁਛ ਹੈ। ਮੈਂ ਹਵੇਲੀ 'ਚ ਰੋਟੀ ਖਾਧੀ ਤੇ ਬਾਹਰ ਇੱਕ ਟੈਂਪੂ ਤੇ ਲਿਖਿਆ ਹੋਇਆ, ਮੈਂ ਉਹਦੀ ਫੋਟੋ ਲਈ। ਉਹਨੇ ਲਿਖਿਆ, "ਜਿਸ ਨੂੰ ਕੰਮ ਕਰਨ ਦਾ ਤਰੀਕਾ, ਉਹਦਾ ਇੱਥੇ ਹੀ ਅਮਰੀਕਾ।" ਬੜਾ ਸੋਹਣਾ, ਮੈਂ ਪੜ੍ਹ ਕੇ, ਜਿਸ ਨੂੰ ਕੰਮ ਕਰਨ ਦਾ ਤਰੀਕਾ, ਉਸ ਦਾ ਇੱਥੇ ਹੀ ਅਮਰੀਕਾ। ਤੇ ਮੈਂ ਤਾਂ ਇਹੀ ਐਡਵਾਈਸ ਕਰਾਂਗਾ, ਕੋਈ ਲੋੜ ਨਹੀਂ ਧੱਕੇ ਖਾਣ ਦੀ, ਇਹ ਸਭ ਕੁਛ ਇੱਥੇ ਹੈ।